ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ ਛੰਤ ਮਹੱਲਾ ਪੰਜਵਾਂ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਮੇਰੇ ਮਨ ਬੈਰਾਗ ਭਇਆ ਜੀਉ, ਕਿਉ ਦੇਖਾ ਪ੍ਰਭ ਦਾਤੇ। ਮੇਰੇ ਮੀਤ ਸਖਾ ਹਰਿ ਜੀਉ, ਗੁਰ ਪੁਰਖ ਬਿਧਾਤੇ। ਪੁਰਖੋ ਬਿਧਾਤਾ ਏਕ ਸ੍ਰੀ ਧਰ, ਕਿਉ ਮਿਲੇ ਤੁਝ ਓਡੀਣੀਆਂ। ਕਰ ਕਰੇ ਸਿਰ ਸੇਵਾ, ਕਰ ਕਰੇ ਸੇਵਾ ਸੀਸ ਚਰਨੀ, ਮਨ ਆਸ ਦਰਸ ਨਿਮਾਣੀਆਂ। ਸਾਸ ਸਾਸ ਨਾ ਘੜੀ ਵਿਸਰੇ, ਪਲ ਮੂਰਤ ਦਿਨ ਰਾਤੇ। ਨਾਨਕ ਸਾਰੰਗ ਜਿਉ ਪਿਆਸੇ, ਕਿਉ ਮਿਲੀਐ ਪ੍ਰਭ ਦਾਤੇ। ਇਕ ਬਿਨੁ ਕਿਰੋ ਜੀਉ, ਸੁਣ ਕੰਤ ਪਿਆਰੀ। ਮੇਰਾ ਮਨ ਤਨ ਮੋਹ ਲੀਆ ਜੀਉ, ਦੇਖ ਚਲਤ ਤੁਮਾਰੇ। ਚਲਤਾ ਤੁਮਾਰੇ ਦੇਖ ਮੋਹੀ, ਉਦਾਸ ਤਨ ਕਿਉ ਧੀਰੇ। ਗੁਣਵੰਤ ਨਾਹ ਦਿਆਲ ਬਾਲਾ, ਸਰਬ ਗੁਣ ਭਰਪੂਰੇ। ਪਿਰ ਦੋਸ਼ ਨਾਹੀ ਸੁਖਾਂ ਦਾਤੇ, ਹਉ ਵਿਛੜੀ ਬੁਰਿਆਰੇ। ਬਿਨਵੰਤ ਨਾਨਕ ਦਇਆ ਧਾਰੋ, ਕਰ ਆਵੋ ਨਾ ਪਿਆਰੇ। ਹਉ ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸਾ। ਹਉ ਸਿਰ ਅਰਪੀ ਤਿਸ ਮੀਤ ਪਿਆਰੇ, ਜੋ ਪ੍ਰਭ ਦੇ ਸੰਦੇਸ਼ਾ। ਅਰਪਿਆ ਤਾਂ ਸੀਸ ਸੁ ਥਾਨ ਗੁਰ ਪੈ ਸੰਗ ਪ੍ਰਭੂ ਦਿਖਾਇਆ। ਖਿਨ ਮਾਹੀ ਸਗਲਾ ਦੂਖ ਮਿਟਿਆ, ਮਨੋ ਚਿੰਦਿਆ ਪਾਇਆ। ਦਿਨ ਰੈਨ ਰਲੀਆਂ ਕਰੇ ਕਾਮਨ, ਮਿਟੇ ਸਗਲ ਅੰਦੇਸਾ। ਬਿਨਵੰਤ ਨਾਨਕ ਕੰਤ ਮਿਲਿਆ, ਲੋੜਤੇ ਹਮ ਜੈਸਾ। ਮੇਰੇ ਮਨ ਆਨੰਦ ਭਇਆ, ਜੀਉ ਵਜੀ ਵਧਾਈ। ਕਰ ਲਾਲ ਆਇਆ ਪਿਆਰਾ, ਸਭ ਤਿੱਖਾਂ ਬੁਝਾਈ। ਮਿਲਿਆ ਤਾਂ ਲਾਲ ਗੋਪਾਲ ਠਾਕੁਰ, ਸਖੀ ਮੰਗਲ ਗਾਇਆ। ਸਭ ਮੀਤ ਬੰਧਪ ਹਰਖ ਉਪਜਿਆ, ਦੂਤ ਥਾਉ ਗਵਾਇਆ। ਅਨਹਦ ਵਾਜੇ ਵੱਜੇ ਘਰ ਮੈਂ, ਪਿਰ ਸੰਗ ਸੇਜ ਵਿਛਾਈ। ਬਿਨਵੰਤ ਨਾਨਕ ਸਹਿਜ ਰਹੇ, ਹਰਿ ਮਿਲਿਆ ਕੰਤ ਸੁਖਦਾਈ। ਗਉੜੀ ਮਹੱਲਾ ਪੰਜਵਾਂ। ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਮੋਹਨ ਤੇਰੇ ਸੋਹਣ ਦੁਆਰ, ਜੀਉ ਸੰਤ ਧਰਮਸ਼ਾਲਾ। ਧਰਮਸਾਲ ਅਪਾਰ ਦਿਆਰ ਠਾਕੁਰ, ਸਦਾ ਕੀਰਤਨ ਗਾਵੇ। ਜਹ ਸਾਧੇ ਸੰਤ ਇਕੱਤਰ ਹੋਵੈ, ਤਹਾਂ ਤੁਝੇ ਧਿਆਵੇ। ਕਰ ਦਇਆ ਮਇਆ ਦਿਆਲ ਸੁਆਮੀ, ਹੋਹੁ ਦੀਨ ਕਿਰਪਾਰਾ।
ਬਿਨਵੰਤ ਨਾਨਕ ਦਰਸ ਪਿਆਸੇ, ਮਿਲ ਦਰਸ਼ਨ ਸੁਖ ਸਾਰਾ। ਮੋਹਨ ਤੇਰੇ ਬਚਨ ਅਨੂਪ ਚਾਲ ਨਿਰਾਲੀ। ਮੋਹਨ ਤੂੰ ਮਾਨੇ ਏਕ ਜੀ, ਅਵਰ ਸਭ ਰਾਲੀ। ਮਾਨੇ ਤਾਂ ਏਕ ਅਲੇਖ ਠਾਕੁਰ, ਜਿਨੇ ਸਭ ਕਲ ਤਾਰੀਆ। ਤੁਧ ਬਚਨ ਗੁਰ ਕੈ ਵਸ ਕੀਆ, ਆਦਿ ਪੁਰਖ ਬਨਵਾਰੀਆ। ਤੂੰ ਆਪ ਚੱਲਿਆ ਆਪ ਰਹਿਆ, ਆਪ ਸਭ ਕਲ ਤਾਰੀਆ। ਬਿਨਵੰਤ ਨਾਨਕ ਪੈਜ ਰਾਖੋ, ਸਭ ਸੇਵਕ ਸ਼ਰਨ ਤੁਮਾਰੀਆ। ਮੋਹਨ ਤੁਧ ਸਤ ਸੰਗਤ ਤੇ ਆਵੇ, ਦਰਸ਼ ਧਿਆਨਾ। ਮੋਹਨ ਜਮ ਨੇੜ ਨ ਆਵੇ, ਤੁਧ ਜਪੇ ਨਿਦਾਨਾ। ਮੋਹਨ ਜਮ ਨੇੜ ਨ ਆਵੇ, ਤੁਧ ਜਪੇ ਨਿਦਾਨਾ। ਜਮ ਕਾਲ ਤਿਨ ਕੋ ਲਗੇ ਨਾਹੀ, ਜੋ ਇਕ ਮਨ ਧਿਆਵੇ। ਮਨ ਬਚਨ ਕਰਮ ਜੇ ਤੁਧ ਅਰਾਧੇ, ਸੇ ਸਭੇ ਫਲ ਪਾਵੇ। ਮਲ ਮੂਤ ਮੂੜ ਜੇ ਮੁਗਧ ਹੋਤੇ, ਸੇ ਦੇਖ ਦਰਸ਼ ਸੁਗਿਆਨਾ। ਬਿਨਵੰਤ ਨਾਨਕ ਰਾਜ ਨਿਹਚਲ ਪੂਰਨ ਪੁਰਖ ਭਗਵਾਨਾ। ਮੋਹਨ ਤੂੰ ਸੋ ਫਲ ਫਲਿਆ ਸਨ ਪਰਵਾਰੇ। ਮੋਹਨ ਪੁੱਤਰ ਮੀਤ ਭਾਈ ਕੁਟੰਬ ਸਭ ਤਾਰੇ। ਤਾਰਿਆ ਜਹਾਨ ਲਹਿਆ ਬਿਮਾਨ, ਜਿਨੀ ਦਰਸ਼ਨ ਪਾਇਆ। ਜਿਨੀ ਤੁਧਨੋ ਤਨ ਕਹਿਆ, ਤਿਨ ਜਮ ਨੇੜ ਨ ਆਇਆ। ਬੇਅੰਤ ਗੁਣ ਤੇਰੇ ਕਥੇ ਨਾ ਜਾਹੀ, ਸਤਿਗੁਰ ਪੁਰਖ ਮੁਰਾਰੇ। ਬਿਨਵੰਤ ਨਾਨਕ ਟੇਕ ਰਾਖੀ, ਜਿਤ ਲਗ ਤਰਿਆ ਸੰਸਾਰੇ। ਗਉੜੀ ਮਹੱਲਾ ਪੰਜਵਾਂ ਸ਼ਲੋਕ। ਪਤਿਤ ਅਸੰਖ ਪੁਨੀਤ ਕਰ ਪੁੰਨੈ, ਪੁੰਨ ਬਲਿਹਾਰ। ਪਤਿਤ ਅਸੰਖ ਪੁਨੀਤ ਕਰ ਪੁੰਨਾ, ਪੁੰਨੈ ਬਲਿਹਾਰ। ਨਾਨਕ ਰਾਮ ਨਾਮ ਜਪ ਪਾਵਕੋ, ਤਿਨ ਕਿਲਬਿਖ ਦਾਨਹਾਰ। ਛੰਤ। ਜਪ ਮਨਾ ਤੂੰ ਰਾਮ ਨਰੈਣ, ਗੋਵਿੰਦਾ ਹਰਿ ਮਾਧੋ। ਧਿਆਏ ਮਨਾ ਮੁਰਾਰ ਮੁਕੰਦੀ, ਕਟਿਏ ਕਲ ਦੁਖ ਫਾਦੋ। ਦੁਖ ਹਰਨ ਦੀਨ ਸ਼ਰਨ ਸ੍ਰੀ ਧਰ, ਚਰਨ ਕਮਲ ਅਰਾਧੀਐ। ਜਮ ਪੰਥ ਬਿਖੜਾ ਅਗਨ ਸਾਗਰ, ਨਿਮਖ ਸਿਮਰਤ ਸਾਧੀਐ। ਕਲ ਮੱਲਾ ਦੈਤਾ ਸੁਧ ਕਰਤਾ, ਦਿਨਸੈ ਰੈਣ ਅਰਾਧੋ।
ਬਿਨਵੰਤ ਨਾਨਕ ਕਰੋ ਕਿਰਪਾ, ਗੋਪਾਲ ਗੋਬਿੰਦ ਮਾਧੋ। ਸਿਮਰ ਮਨਾ ਦਮੋਦਰ ਦੁਖ ਹਰ, ਭੈ ਭੰਜਨ ਹਰ ਰਾਇਆ। ਸ੍ਰੀ ਰੰਗੋ ਦਿਆਲ ਮਨੋਹਰ ਭਗਤ ਵਛਲ ਬਿਰਦਾਇਆ। ਭਗਤ ਵਛਲ ਪੁਰਖ ਪੂਰਨ, ਮਨੇ ਚਿੰਦਿਆ ਪਾਈਐ। ਤੁਮ ਅੰਧ ਕੂਪ ਤੇ ਉਧਾਰੇ, ਨਾਮ ਮਨ ਵਸਾਈਐ। ਸੁਰ ਸਿਧ ਗਣ ਗੰਧਰਬ ਮਨ ਜਨ, ਗੁਣ ਅਨਕ ਭਗਤੀ ਗਾਇਆ। ਬਿਨਵੰਤ ਨਾਨਕ ਕਰੋ ਕਿਰਪਾ, ਪਾਰ ਬ੍ਰਹਮ ਹਰਿ ਰਾਇਆ। ਚੇਤ ਮਨਾ ਪਾਰ ਬ੍ਰਹਮ ਪਰਮੇਸ਼ਰ, ਸਰਬ ਕਲਾ ਜਿਨ ਧਾਰੀ। ਕਰੁਣਾ ਮੈ ਸਮਰੱਥ ਸੁਆਮੀ, ਘਟ ਘਟ ਪ੍ਰਾਨ ਆਧਾਰੀ। ਪ੍ਰਾਨ ਮਨ ਤਨ ਜੀ ਦਾਤਾ, ਬੇਅੰਤ ਅਗੰਮ ਅਪਾਰੋ। ਸ਼ਰਨ ਜੋਗ ਸਮਰੱਥ ਮੋਹਨ, ਸਰਬ ਦੋਖ ਬਿਦਾਰੋ। ਰੋਗ ਸੋਗ ਦੋਖ ਬਿਨਸੈ, ਜਪਤ ਨਾਮ ਮੁਰਾਰੀ। ਬਿਨਵੰਤ ਨਾਨਕ ਕਰੋ ਕਿਰਪਾ, ਸਮਰੱਥ ਕਲ ਤਾਰੀ। ਗੁਣ ਗਾਓ ਮਨਾ ਅਚੁੱਤ ਅਬਿਨਾਸੀ, ਸਭ ਤੇ ਊਚ ਦਿਆਲਾ। ਬਿਸੁੰਭਰ ਦੇਵਨ ਕੋ ਏਕੇ, ਸਰਬ ਕਰੇ ਪ੍ਰਤਿਪਾਲਾ। ਪ੍ਰਤਿਪਾਲ ਮਹਾਦਿਆਲ ਦਾਨਾ, ਦਇਆ ਧਾਰੇ ਸਭ ਕਿਸੈ। ਕਾਲ ਕੰਟਕ ਲੋਭ ਮੋਹ ਨਾਸੇ, ਜੀ ਜਾਂ ਕੇ ਪ੍ਰਭ ਬਸੈ। ਸੋ ਪ੍ਰਸੰਨ ਦੇਵਾ ਸਫਲ ਸੇਵਾ, ਭਈ ਪੂਰਨ ਕਾਲਾ। ਬਿਨਵੰਤ ਨਾਨਕ ਇਛ ਪੁੰਨੀ, ਜਪਤ ਦੀਨ ਦਿਆਲਾ। ਗਉੜੀ ਮਹੱਲਾ ਪੰਜਵਾਂ। ਸੁਣ ਸਖੀਏ ਮਿਲ ਉਦਮ ਕਰੇਹਾ, ਮਨਾਏ ਲੈ ਹਰ ਕੰਤੇ। ਮਾਨ ਤਿਆਗ ਕਰ ਭਗਤ ਠਗੌਰੀ, ਮੋਹਿ ਸਾਧੂ ਮੰਤੇ। ਸਖੀ ਵਸ ਆਇਆ ਫਿਰ ਛੋਡ ਨ ਜਾਈ, ਇਹ ਰੀਤ ਭਲੀ ਭਗਵੰਤੇ। ਨਾਨਕ ਜਰਾ ਮਰਨ ਪੈ ਨਰਕ ਨਿਵਾਰੇ, ਪੁਨੀਤ ਕਰੇ ਤਿਸ ਜੰਤੇ। ਸੁਣ ਸਖੀਏ ਇਹ ਭਲੀ ਬੇਨੰਤੀ, ਇਹ ਮਤਾਂਤ ਪਕਾਈਐ। ਸਹਿਜ ਸੁਭਾਏ ਉਪਾਧ ਰਹਿਤ ਹੋਏ, ਗੀਤ ਗੋਵਿੰਦ ਗਾਈਐ। ਕਲ ਕਲੇਸ਼ ਮਿਟੇ ਭਰਮ ਨਾਸੇ, ਮਨ ਚਿੰਦਿਆ ਫਲ ਪਾਈਐ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਨਾਨਕ ਨਾਮ ਧਿਆਈਐ। ਸਖੀ ਇਛ ਕਰੀ ਨਿਤ ਸੁਖ ਮਨਾਈ, ਪ੍ਰਭ ਮੇਰੀ ਆਸ ਪੁਜਾਈ।
ਚਰਨ ਪਿਆਸੀ ਦਰਸ ਬੈਰਾਗਨ, ਪੇਖੋ ਥਾਨ ਸਬਾਈ। ਖੋਜ ਲਓ ਹਰ ਸੰਤ ਜਨਾ ਸੰਗ, ਸਮਰੱਥ ਪੁਰਖ ਮਿਲਾਏ। ਨਾਨਕ ਤਿਨ ਮਿਲਿਆ ਸੁਰਜਨ ਸੁਖ ਦਾਤਾ, ਸੇ ਵਡਭਾਗੀ ਮਾਏ। ਸਖੀ ਨਾਲ ਵਸਾ ਆਪਣੇ ਨਾ ਪਿਆਰੇ, ਮੇਰਾ ਮਨ ਤਨ ਹਰ ਸੰਗ ਹਿਲਿਆ। ਸੁਣ ਸਖੀਏ ਮੇਰੀ ਨੀਂਦ ਪਲੀ, ਮੈਂ ਆਪਨੜਾ ਪਿਰ ਮਿਲਿਆ। ਪਰਮ ਖੋਇਓ ਸ਼ਾਂਤ ਸਹਿਜ ਸੁਆਮੀ, ਪਰਗਾਸ ਭਇਆ ਕੌਲ ਖਿਲਿਆ। ਵਰ ਪਾਇਆ ਪ੍ਰਭ ਅੰਤਰ ਜਾਮੀ, ਨਾਨਕ ਸੁਹਾਗ ਨ ਟਲਿਆ। ਸੁਣ ਸਖੀਏ ਮਿਲੇ ਉਦਮ ਕਰੇਹਾ, ਮਨਾਈ ਲਏ ਹਰ ਕੰਤੇ। ਮਾਨ ਤਿਆਗ ਕਰ ਭਗਤ ਠਗੌਰੀ, ਮੋਹਿ ਸਾਧੂ ਮੰਤੇ। ਸਖੀ ਵਸ ਆਇਆ ਫਿਰ ਨਾ ਛੋਡ ਜਾਈ, ਸਖੀ ਵਸ ਆਇਆ ਫਿਰ ਛੋਡ ਨ ਜਾਈ, ਇਹ ਰੀਤ ਭਲੀ ਭਗਵੰਤੇ। ਨਾਨਕ ਜਰਾ ਮਰਨ ਭੈ ਨਰਕ ਨਿਵਾਰੇ, ਪੁਨੀਤ ਕਰੇ ਤਿਸ ਜੰਤੇ। ਸੁਣ ਸਖੀਏ ਇਹ ਭਲੀ ਬੇਨੰਤੀ, ਇਹ ਮੈ ਤਾਂਤ ਪਕਾਈਐ। ਸਹਿਜ ਸੁਭਾਏ ਉਪਾਦ ਰਹਿਤ ਹੋਏ, ਗੀਤ ਗੋਵਿੰਦੈ ਗਾਈਐ। ਕਲ ਕਲੇਸ਼ ਮਿਟੇ ਭਰਮ ਨਾਸੈ, ਮਨ ਚਿੰਦਿਆ ਫਲ ਪਾਈਐ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਨਾਨਕ ਨਾਮ ਧਿਆਈਐ। ਸਖੀ ਇਛ ਕਰੀ ਨਿਤ ਸੁਖ ਮਨਾਈ, ਪ੍ਰਭ ਮੇਰੀ ਆਸ ਪੁਜਾਈ। ਚਰਨ ਪਿਆਸੀ ਦਰਸ ਬੈਰਾਗਣ, ਪੇਖੋ ਥਾਨ ਸਬਾਈ। ਖੋਜ ਲਹੋ ਹਰ ਸੰਤ ਜਨਾ ਸੰਗ, ਸਮਰੱਥ ਪੁਰਖ ਮਿਲਾਈ। ਨਾਨਕ ਤਿਨ ਮਿਲਿਆ ਸੁਰਜਨ ਸੁਖ ਦਾਤਾ, ਸੇ ਵਡਭਾਗੀ ਮਾਈ। ਸਖੀ ਨਾਲ ਵਸਾਂ ਆਪਣੇ ਨਾ ਪਿਆਰੀ, ਮੇਰਾ ਮਨ ਤਨ ਹਰ ਸੰਗ ਹਿਲਿਆ। ਸੁਣ ਸਖੀਏ ਮੇਰੀ ਨੀਂਦ ਪਲੀ, ਮੈਂ ਆਪਨੜਾ ਪਿਰ ਮਿਲਿਆ। ਪਰਮ ਖੋਇਓ ਸ਼ਾਂਤ ਸਹਿਜ ਸੁਆਮੀ, ਪਰਗਾਸ ਭਇਆ ਕੌਲ ਖਿਲਿਆ। ਵਰ ਪਾਇਆ ਪ੍ਰਭ ਅੰਤਰ ਜਾਮੀ, ਨਾਨਕ ਸੁਹਾਗ ਨਾ ਟਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਰੂਪੀ ਪਰਮ ਸਨਮਾਨਯੋਗ ਸਾਧ ਸੰਗਤ ਜੀ, ਅੱਜ ਆਪਾਂ ਸਹਿਜ ਪਾਠ ਦੇ ਜਿਹੜੇ ਆ ਜਾਪ ਕੀਤੇ ਆ ਔਰ ਬਾਣੀ ਪੜ੍ਹਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਤੇ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਰੂਪੀ ਸਾਧ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ, ਉਹ ਭੁੱਲਾਂ ਬਖਸ਼ਣ ਯੋਗ ਨੇ। ਦਾਸ ਦੀਆਂ ਭੁੱਲਾਂ ਜਿਹੜੀਆਂ ਵਾ, ਉਹ ਮਾਫ ਕਰਨੀਆਂ ਤੇ ਗੁਰੂ ਦੀਆਂ ਜਿਹੜੀਆਂ ਵਿਚਾਰਾਂ ਨੇ, ਗੁਰੂ ਦੇ ਜਿਹੜੇ ਸ਼ਬਦ ਨੇ, ਉਹ ਸਾਧ ਸੰਗਤ ਜੀ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਹਿਰਦੇ ਨੂੰ ਪਵਿੱਤਰ ਕਰੀਏ, ਸ਼ੁੱਧ ਕਰੀਏ, ਸਾਫ਼ ਕਰੀਏ, ਮਨ ਦੀ ਮੈਲ ਦੂਰ ਕਰਕੇ ਔਰ ਆਪਣੇ ਮਨ ਨੂੰ ਪਵਿੱਤਰ ਬਣਾਈਏ ਤੇ ਇਸ ਭਵ ਸਾਗਰ ਤੋਂ ਜਿਹੜਾ ਵਾ ਤਾਂ ਹੀ ਸਾਡਾ ਜਿਹੜਾ ਪਾਰ ਉਤਾਰਾ ਹੋਣਾ ਵਾ, ਜੇਕਰ ਅਸੀਂ ਗੁਰੂ ਦੇ ਸ਼ਬਦਾਂ ਦੇ ਅਨੁਸਾਰ ਆਪਣਾ ਜੀਵਨ ਜਿਹੜਾ ਵਾ ਬਸਰ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਸ਼ੱਕ ਗੁਰੂ ਦੇ ਸ਼ਬਦ ਕਮਾਉਣੇ ਬੜੇ ਔਖੇ ਆ, ਇਹ ਬੜਾ ਸੱਚਾ ਸੁੱਚਾ ਰਾਹ ਵਾ, ਇਹ 'ਤੇ ਚੱਲਣਾ ਮਨੁੱਖ ਵਾਸਤੇ ਜਿਹੜਾ ਵਾ ਬੜਾ ਕਠਿਨ ਆ, ਕਿਉਂਕਿ ਜਿਹੜਾ ਮਾਇਆ ਦਾ ਪ੍ਰਭਾਵ ਆ, ਇਹ ਮਨੁੱਖ ਉੱਤੇ ਇੰਨਾ ਹੈਵੀ ਹੋ ਗਿਆ ਵਾ ਕਿ ਹਰ ਮਨੁੱਖ ਚਾਹੁੰਦਾ ਕਿ ਮੈਂ ਜਿਹੜਾ ਵਾ ਰਾਤੋਂ ਰਾਤ ਅਮੀਰ ਹੋ ਜਾਂ। ਪਰ ਗੁਰੂ ਪਿਆਰਿਓ, ਤਾਂ ਦੁਨਿਆਵੀ ਧਨ ਦੌਲਤ ਜਿੱਥੇ ਆਪਾਂ ਨੂੰ ਲੋੜ ਆ, ਇਸ ਗੱਲ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ ਕਿ ਦੁਨਿਆਵੀ ਚੀਜ਼ਾਂ ਵੀ ਚਾਹੀਦੀਆਂ ਵਾ ਸੰਸਾਰ ਵਿੱਚ ਰਹਿਣ ਵਾਸਤੇ। ਪੈਸਾ ਵੀ ਚਾਹੀਦਾ, ਦੌਲਤ ਚਾਹੀਦੀ ਆ, ਪਰਿਵਾਰ ਵੀ ਚਾਹੀਦੇ ਆ, ਸਮਾਜ ਦੇ ਨਾਲ ਰਿਸ਼ਤੇ ਵੀ ਨਿਭਾਉਣੇ ਆ। ਇਹ ਸਾਰੇ ਕਾਰਜ ਆਪਾਂ ਕਰਨੇ ਆ। ਗੁਰੂ ਸਾਹਿਬਾਨ ਨੇ ਇਸੇ ਕਰਕੇ ਗ੍ਰਹਿਸਤ ਧਰਮ ਨੂੰ ਜਿਹੜੀ ਆ, ਗ੍ਰਹਿਸਤ ਆਸ਼ਰਮ ਨੂੰ ਜਿਹੜੀ ਪ੍ਰਵਾਨਗੀ ਦਿੱਤੀ ਆ ਕਿ ਤੁਸੀਂ ਆਪਣਾ ਜਿਹੜਾ ਵਾ ਪਰਿਵਾਰ ਵਿੱਚ ਰਹਿ ਕੇ, ਘਰ ਵਿੱਚ ਰਹਿ ਕੇ, ਸੰਸਾਰ ਵਿੱਚ ਰਹਿ ਕੇ ਪਰਮਾਤਮਾ ਦਾ ਸਿਮਰਨ ਕਰਨਾ। ਅੰਜਨ ਮਾਹੇ ਨਿਰੰਜਨ ਰਹੀਏ, ਕਿ ਇਸ ਸੰਸਾਰ ਦੇ ਵਿੱਚ ਰਹਿ ਕੇ ਕਮਲ ਦੇ ਫੁੱਲ ਵਾਂਗ ਅਸੀਂ ਜਿਹੜਾ ਵਾ ਚਿੱਕੜ ਦੇ ਵਿੱਚ ਜਿਹੜਾ ਫੁੱਲ ਉੱਗਦਾ ਨਾ, ਕਮਲ ਦਾ ਫੁੱਲ ਪਾਣੀ ਵਿੱਚ, ਚਿੱਕੜ 'ਚ, ਪਰ ਉਹ ਆਪਣੀ ਖੂਬਸੂਰਤੀ ਜਿਹੜੀ ਆ ਬਰਕਰਾਰ ਰੱਖਦਾ ਤੇ ਸੋਹਣਾ ਲੱਗਦਾ। ਇਸੇ ਤਰ੍ਹਾਂ ਜਿਹੜੇ ਗੁਰਮੁਖ ਜਨ ਆ, ਉਹ ਸੰਸਾਰ ਵਿੱਚ ਰਹਿੰਦੇ ਆ, ਆਪਣੇ ਫਰਜ਼ ਵੀ ਪੂਰੇ ਕਰਦੇ ਆ, ਇਮਾਨਦਾਰੀ ਨਾਲ ਰਹਿੰਦੇ ਆ ਔਰ ਵੱਧ ਤੋਂ ਵੱਧ ਉਹ ਪਰਉਪਕਾਰ ਕਰਦੇ ਆ। ਜਿੱਥੇ ਉਹ ਆਪਣੇ ਵਾਸਤੇ ਜਿਉਂਦੇ ਆ, ਉੱਥੇ ਦੂਜਿਆਂ ਦਾ ਵੀ ਭਲਾ ਕਰਨ ਦੀ ਕੋਸ਼ਿਸ਼ ਕਰਦੇ। ਕਹਿਣ ਤੋਂ ਭਾਵ ਕਿ ਉਹ ਜਿਹੜੇ ਬਿਮਾਰ ਨੇ, ਲਾਚਾਰ ਨੇ, ਜਿਹੜੇ ਪੈਸਾ ਨਹੀਂ ਕਮਾ ਸਕਦੇ, ਕਿਸੇ ਪੱਖੋਂ ਵੀ ਜਿਹੜੇ ਗਰੀਬ ਨੇ, ਵਾਕਿਆ ਹੀ ਜਿਹੜੇ ਲੋੜਵੰਦ ਨੇ, ਉਹਨਾਂ ਦੀ ਜਿਹੜੀ ਉਹ ਸਹਾਇਤਾ ਕਰਦੇ ਆ, ਥੋੜ੍ਹੇ ਚੋਂ ਥੋੜ੍ਹਾ ਦੇ ਕੇ, ਕਿਉਂਕਿ ਇਹ ਜਿਹੜਾ ਪੁੰਨ ਆ ਨਾ, ਇਹ ਸਭ ਤੋਂ ਵੱਡਾ ਫਲ ਆ।
ਕਿਉਂਕਿ ਧਰਮ ਦੇ ਵਿੱਚ ਜਿਹੜਾ ਸਾਨੂੰ ਸਮਝਾਇਆ ਗਿਆ ਵਾ ਕਿ ਕਰ ਪੁੰਨੋ ਨੀਚ ਸਦਾਈਏ, ਕਿ ਪੁੰਨ ਜਿਹੜਾ ਵਾ ਕਰਨਾ ਜਿਹੜਾ ਵਾ, ਕਿਸੇ ਦਾ ਭਲਾ ਕਰਨਾ ਜਿਹੜਾ ਵਾ, ਉਹ ਸਭ ਤੋਂ ਵੱਡਾ ਵਾ। ਤੇ ਪੁੰਨ ਕਰਕੇ ਇਹ ਨਹੀਂ ਕਹਿਣਾ ਕਿ ਮੈਂ ਜਿਹੜਾ ਵਾ ਪੁੰਨ ਕਰਕੇ ਵੱਡਾ ਹੋ ਗਿਆ ਵਾਂ, ਆਪਣੇ ਆਪ ਨੂੰ ਜਿਹੜਾ ਹੰਕਾਰ ਨਹੀਂ ਕਰਨਾ, ਆਪਣੇ ਮਨ ਵਿੱਚ ਮੈਂ ਨਹੀਂ ਲਿਆਉਣੀ ਕਿ ਮੈਂ ਇਹ ਕੰਮ ਕੀਤਾ। ਆਪਣੇ ਆਪ ਨੂੰ ਨਿਮਾਣਾ ਜਿਹਾ ਜਿਹੜਾ ਵਾ ਪ੍ਰਭੂ ਦਾ ਦਾਸ ਜਿਹੜਾ ਵਾ, ਗੁਰੂ ਦਾ ਦਾਸ ਜਿਹੜਾ ਵਾ ਅਖਵਾਉਣਾ ਵਾ, ਕਿਉਂਕਿ ਜੀ ਦਇਆ ਪ੍ਰਵਾਨ ਆ। ਆਪਾਂ ਜੀਵਾਂ ਤੇ ਦਇਆ ਜਿਹੜੀ ਕਰਦੇ ਆ ਨਾ, ਕਿਸੇ ਦਾ ਭਲਾ ਕਰਦੇ ਆ, ਉਹ ਗੁਰੂ ਨੂੰ ਜਿਹੜਾ ਵਾ, ਉਹ ਪਰਮਾਤਮਾ ਨੂੰ ਪ੍ਰਵਾਨ ਆ। ਬੜਾ ਖੁਸ਼ ਹੁੰਦਾ ਪਰਮਾਤਮਾ ਜਦੋਂ ਅਸੀਂ ਕਿਸੇ ਦਾ ਭਲਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੇਸ਼ੱਕ ਭਲਾ ਜਿਹੜਾ ਕਿਸੇ ਵੀ ਰੂਪ ਵਿੱਚ ਕੀਤਾ ਜਾ ਸਕਦਾ, ਜ਼ਰੂਰੀ ਨਹੀਂ ਪੈਸੇ ਨਾਲ ਕੀਤਾ ਜਾ ਸਕਦਾ। ਕਿਸੇ ਨੂੰ ਪਾਣੀ ਵੀ ਪਿਆ ਸਕਦੇ ਹਾਂ ਰਾਹੀ ਜਾਂਦੇ ਨੂੰ, ਕਿਸੇ ਦੇ ਨਾਲ ਜਿਹੜਾ ਵਾ ਸਫ਼ਰ ਦੌਰਾਨ ਉਹਦੀ ਸਹਾਇਤਾ ਕਰ ਸਕਦੇ ਹਾਂ। ਸੋ ਭਲੇ ਕਰਨ ਦੇ ਤਰੀਕੇ ਜਿਹੜੇ ਆ ਵੱਖੋ ਵੱਖ ਹੋ ਸਕਦੇ ਆ, ਪਰ ਸਾਡੇ ਮਨ ਵਿੱਚ ਸਵਾਰਥ ਨਹੀਂ ਹੋਣਾ ਚਾਹੀਦਾ। ਭਲਾ ਕਰਨ ਦੀ ਬਜਾਏ ਨਿਰਸਵਾਰਥ ਹੋ ਕੇ, ਜਿਵੇਂ ਭਗਤ ਪੂਰਨ ਸਿੰਘ ਹੁਣਾਂ ਨੇ, ਜਿਵੇਂ ਭਾਈ ਕਨ੍ਹਈਆ ਜੀ ਨੇ, ਜਿਵੇਂ ਸਾਡੇ ਗੁਰੂਆਂ ਪੀਰਾਂ ਨੇ, ਸਾਰਿਆਂ ਨੇ ਸਮਾਜ ਦੀ ਭਲਾਈ ਵਾਸਤੇ ਏਕ ਨਹੀਂ ਅਨੇਕ ਕਾਰਜ ਕੀਤੇ ਔਰ ਸੰਗਤ ਪੰਗਤ ਦੀ ਪ੍ਰਥਾ ਚਲਾ ਕੇ ਗੁਰੂ ਘਰ ਵਿੱਚ ਜਿਹੜਾ ਵਾ ਊਚ ਨੀਚ ਦਾ ਭੇਦਭਾਵ ਖਤਮ ਕੀਤਾ, ਜਾਤ ਪਾਤ ਦਾ ਖੰਡਨ ਕੀਤਾ, ਛੂਆਛਾਤ ਦੇ ਉੱਤੇ ਕਰੜੀ ਸੱਟ ਮਾਰੀ। ਇੱਕੋ ਸਰੋਵਰ ਦੇ ਵਿੱਚ ਸਾਰੇ ਜਾਣੇ ਜਿਹੜੇ ਆ, ਭਾਵੇਂ ਉਹ ਕੋਈ ਵੀ ਹੋਵੇ, ਭਾਵੇਂ ਕੋਈ ਅਮੀਰ ਹੋਵੇ, ਗਰੀਬ ਹੋਵੇ, ਕਿਸੇ ਵੀ ਜਾਤੀ ਨਾਲ ਹੋਵੇ, ਕਿਸੇ ਵੀ ਵਰਨ ਦੇ ਨਾਲ ਸੰਬੰਧ ਰੱਖਦਾ ਹੋਵੇ, ਉਹਨੂੰ ਇੱਕੇ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਪੈਂਦਾ। ਔਰ ਪਹਿਲਾਂ ਜਿਹੜੀ ਆ ਸਮਾਜ ਵਿੱਚ ਵਰਨ ਵੰਡ ਸੀ, ਖੱਤਰੀ, ਸ਼ੂਦਰ, ਵੈਸ਼ ਤੇ ਬ੍ਰਾਹਮਣ, ਪਰ ਗੁਰੂ ਸਾਹਿਬਾਨ ਨੇ ਇਹਨੂੰ ਖਤਮ ਕਰ ਦਿੱਤਾ। ਔਰ ਇਸਤਰੀ ਦੀ ਭਲਾਈ ਵਾਸਤੇ ਗੁਰੂ ਸਾਹਿਬਾਨਾਂ ਨੇ ਸਤੀਆਂ ਜਿਹੜੀਆਂ ਵਾ ਇਸਤਰੀਆਂ ਹੁੰਦੀਆਂ ਸੀ ਆਪਣੇ ਪਤੀ ਦੇ ਨਾਲ, ਉਹਨਾਂ ਦੇ ਪ੍ਰਤੀ ਵੀ ਜਿਹੜਾ ਵਾ ਗੁਰੂ ਅਮਰਦਾਸ ਜੀ ਨੇ ਉਸ ਸਮੇਂ ਜਿਹੜਾ ਬਾਦਸ਼ਾਹ ਸੀਗਾ ਉਹਨੂੰ ਜਿਹੜਾ ਵਾ ਸਤੀ ਪ੍ਰਥਾ ਬੰਦ ਕਰਨ ਵਾਸਤੇ ਜਿਹੜਾ ਵਾ ਆਪਣਾ ਜਿਹੜਾ ਮਸ਼ਵਰਾ ਦਿੱਤਾ। ਔਰ ਗੁਰਬਾਣੀ ਵਿੱਚ ਵੀ ਲਿਖਿਆ ਕਿ ਸਤੀਆਂ ਸੇਈ ਨਾ ਆਖੀਅਨ ਜੋ ਮੜ੍ਹੀਆਂ ਲਗ ਜਲਨ, ਸਤੀਆਂ ਸੇਈ ਨਾਨਕਾ ਜੋ ਬਿਰਹਾ ਵਿੱਚ ਜਲਨ। ਇਹ ਜਿਹੜੀਆਂ ਮੜ੍ਹੀਆਂ ਮਸਾਣਾਂ ਦੇ ਵਿੱਚ ਸੜ ਕੇ ਸਵਾਹ ਹੋ ਜਾਂਦੀਆਂ, ਮਿੱਟੀ ਹੋ ਜਾਂਦੀਆਂ ਵਾ ਆਪਣੇ ਪਤੀ ਦੇ ਨਾਲ, ਉਹ ਸਤੀਆਂ ਨਹੀਂ ਆ, ਸੱਚੀਆਂ ਨਹੀਂ। ਯਾਨੀ ਕਿ ਸਤੀਆਂ ਦਾ ਭਾਵ ਹੁੰਦਾ ਸੱਚੀਆਂ, ਜਿਹੜੀਆਂ ਸੁੱਚੀਆਂ। ਕਹਿੰਦੇ ਸਤੀਆਂ ਉਹ ਆ ਜਿਹੜੀਆਂ ਆਪਣੇ ਪਤੀ ਦੇ ਪ੍ਰੇਮ ਦੇ ਵਿੱਚ, ਬਿਰਹਾ ਦੇ ਵਿੱਚ, ਵਿਛੋੜੇ ਵਿੱਚ ਜਿਹੜੀਆਂ ਉਹਨੂੰ ਯਾਦ ਰੱਖਦੀਆਂ ਤੇ ਜਿਹੜੇ ਆਪਣੇ ਬੱਚੇ ਆ ਜਿਹੜੇ ਉਹਨਾਂ ਦੇ ਹੁੰਦੇ ਉਹਨਾਂ ਨੂੰ ਪਾਲਦੀਆਂ ਵਾ, ਸੰਭਾਲਦੀਆਂ ਵਾ। ਇਥੋਂ ਤੱਕ ਵੀ ਗੁਰੂ ਸਾਹਿਬ ਨੇ ਵਿਧਵਾ ਵਿਆਹ ਨੂੰ ਜਿਹੜੀ ਪ੍ਰਵਾਨਗੀ ਦਿੱਤੀ ਕਿ ਜਿਹੜੀਆਂ ਵਿਡੋਜ਼ ਨੇ, ਜਿਹੜੀਆਂ ਜਿਨ੍ਹਾਂ ਦੇ ਪਤੀ ਗੁਜ਼ਰ ਜਾਂਦੇ ਆ, ਉਹਨਾਂ ਨੂੰ ਵੀ ਜੇਕਰ ਉਹ ਵਿਆਹੁਤਾ ਦੇ ਯੋਗ ਆ ਤੇ ਉਹਨਾਂ ਨੂੰ ਵੀ ਜਿਹੜਾ ਵਾ ਵਿਆਹ ਕਰਨ ਦੀ ਗੁਰੂ ਸਾਹਿਬਾਨ ਨੇ ਸ਼ਾਦੀ ਕਰਨ ਦੀ, ਆਨੰਦ ਕਾਰਜ ਕਰਨ ਦੀ ਜਿਹੜੀ ਆ ਪ੍ਰਵਾਨਗੀ ਦਿੱਤੀ, ਜਾਣੀ ਕਿ ਉਹਨਾਂ ਨੇ ਗੁਰਬਾਣੀ ਦੇ ਵਿੱਚ ਬਾਲ ਵਿਆਹ ਦੇ ਵਿਰੁੱਧ ਵੀ ਗੁਰੂ ਸਾਹਿਬਾਨਾਂ ਨੇ ਲਿਖਿਆ। ਸੋ ਕਹਿ ਸਕਦੇ ਹਾਂ ਕਿ ਸਾਡੀ ਜਿਹੜੀ ਗੁਰਬਾਣੀ ਆ ਗੁਰੂ ਸਾਹਿਬਾਨਾਂ ਦੀ, ਇਹ ਸਮੁੱਚੀ ਮਾਨਵਤਾ ਵਾਸਤੇ ਆ।
ਇਹਦੇ ਵਿੱਚ ਪਰਉਪਕਾਰ, ਸਦਾਚਾਰ, ਜਿਹੜੀਆਂ ਮੌਲਿਕ ਜਿਹੜੀਆਂ ਕਦਰਾਂ ਕੀਮਤਾਂ ਵਾ, ਸਾਡਾ ਸੱਭਿਆਚਾਰ, ਆਚਾਰ ਵਿਹਾਰ, ਇਹ ਸਾਰਾ ਕੁਝ ਜਿਹੜਾ ਗੁਰਬਾਣੀ ਦੇ ਵਿੱਚ ਬੜੇ ਹੀ ਸੁਚੱਜੇ ਢੰਗ ਦੇ ਨਾਲ ਗੁਰੂ ਸਾਹਿਬਾਨਾਂ ਨੇ ਜਿਹੜਾ ਵਾ ਉਚਾਰਨ ਕੀਤਾ। ਔਰ ਗੁਰਬਾਣੀ ਦੇ ਵਿੱਚ ਜਿਹੜੀ ਆ ਸਾਨੂੰ ਪੰਕਤੀਆਂ, ਤੁਕਾਂ ਜਿਹੜੀਆਂ ਪੜ੍ਹਨ ਲਈ ਮਿਲਦੀਆਂ, ਸ਼ਬਦ ਮਿਲਦੇ ਆ। ਕਹਿੰਦੇ ਨੇ ਕਿ ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ। ਕਹਿੰਦੇ ਠੀਕ ਹੈ ਕਿ ਸੱਚ ਤੋਂ ਜਿਹੜਾ ਵਾ ਸਾਰੀਆਂ ਚੀਜ਼ਾਂ ਨੀਵੀਆਂ, ਉਸ ਪਰਮੇਸ਼ਰ ਤੋਂ, ਉਸ ਅਕਾਲ ਪੁਰਖ ਤੋਂ ਜਿਹੜੀਆਂ ਵਾ ਸਭ ਜਿਹੜੀਆਂ ਇਹ ਜਿਹੜੀਆਂ ਚੀਜ਼ਾਂ, ਕਿਉਂਕਿ ਸੱਚ ਜਿਹੜਾ ਸਭ ਤੋਂ ਵੱਡਾ ਕਿਹਾ ਗਿਆ, ਪਰ ਜਿਹੜਾ ਆਚਰਣ ਸਾਡਾ, ਜਿਹੜਾ ਕਰੈਕਟਰ ਆ, ਉਹ ਉਹਦੇ ਤੋਂ ਵੀ ਉੱਪਰ ਕਿਹਾ ਗੁਰੂ ਸਾਹਿਬਾਨਾਂ ਨੇ ਕਿ ਉਹਦੇ ਤੋਂ ਵੀ ਉੱਪਰ ਆ। ਇਸੇ ਤਰ੍ਹਾਂ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਕਹਿੰਦੇ ਜਿਹੜਾ ਝੂਠ ਆ, ਉਹ ਇੱਕ ਦਿਨ ਜਿਹੜਾ ਵਾ ਉਹ ਖਤਮ ਹੁੰਦਾ ਵਾ, ਨਾਸ਼ ਹੋ ਜਾਂਦਾ ਤੇ ਅੰਤ ਜਿਹੜੀ ਸੱਚਾਈ ਦੀ ਜਿੱਤ ਹੁੰਦੀ ਹੈ, ਸੱਚ ਜਿੱਤਦਾ। ਸੋ ਬੇਸ਼ੱਕ ਸਾਨੂੰ ਸੰਸਾਰ ਦੇ ਵਿੱਚ ਕਈ ਲੋਕ ਜਿਹੜੇ ਆ, ਕਈ ਵਾਰੀ ਜਿਹੜੇ ਆ, ਕਈ ਦਬਾ ਕੇ ਜਾਂ ਕੋਈ ਪੈਸੇ ਦੇ ਨਾਲ ਕਈ ਵਾਰੀ ਇਸ ਕਚਹਿਰੀ ਦੇ ਵਿੱਚ ਜਿਹੜੀ ਆ ਸੰਸਾਰ ਦੇ ਵਿੱਚ ਅਨਿਆਂ ਕਰ ਸਕਦੇ, ਅਨਜਸਟਿਸ ਕਰ ਸਕਦੇ ਆ, ਪਰ ਜਿਹੜੀ ਰੱਬ ਦੀ ਕਚਹਿਰੀ ਆ, ਉਹਦੇ ਵਿੱਚ ਕੋਈ ਅਪੀਲ ਦਲੀਲ ਨਹੀਂ ਚੱਲਦੀ। ਉਹਦੇ ਵਿੱਚ ਸੱਚੇ ਦਾ ਹੀ ਜਿਹੜਾ ਵਾ ਪੱਖ ਪੂਰਦਾ ਪਰਮਾਤਮਾ ਔਰ ਸੱਚੇ ਨੂੰ ਸੱਚੇ ਦਾ ਢੋਆ ਮਿਲਦਾ। ਇਸ ਕਰਕੇ ਕਦੀ ਵੀ ਜ਼ਿੰਦਗੀ ਵਿੱਚ ਘਬਰਾਉਣਾ ਨਹੀਂ, ਕਦੀ ਵੀ ਜ਼ਿੰਦਗੀ ਵਿੱਚ ਦਿਲ ਨਹੀਂ ਛੱਡਣਾ। ਇਹ ਦੁੱਖ ਸੁੱਖ ਜਿਹੜੇ ਆ ਜ਼ਿੰਦਗੀ ਦਾ ਹਿੱਸਾ ਨੇ, ਇਹ ਹਰ ਮਨੁੱਖ ਨੂੰ ਆਉਂਦੇ ਆ, ਭਾਵੇਂ ਉਹ ਕੋਈ ਅਮੀਰ ਆ, ਭਾਵੇਂ ਕੋਈ ਗਰੀਬ ਆ। ਠੀਕ ਹੈ ਕਿ ਜਿਹੜਾ ਅਮੀਰ ਆ, ਕੁਝ ਪੈਸੇ ਨਾਲ ਕੁਝ ਸਮੱਸਿਆਵਾਂ ਹੱਲ ਕਰ ਲੈਂਦਾ, ਪਰ ਇਹ ਆ ਕਿ ਉਹਨਾਂ ਦੀਆਂ ਹੋਰ ਵੀ ਕਈ ਸਮੱਸਿਆਵਾਂ ਬਣ ਜਾਂਦੀਆਂ ਵਾ। ਸੋ ਗੁਰਬਾਣੀ ਦੀਆਂ ਪੰਕਤੀਆਂ ਵਿੱਚ ਵੀ ਲਿਖਿਆ ਵਾ ਕਿ ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਉਹਨਾਂ ਨੂੰ ਵੀ ਚਿੰਤਾ ਵਰਗੀਆਂ ਬਿਮਾਰੀਆਂ ਜਿਹੜੀਆਂ ਵਾ, ਟੈਨਸ਼ਨਾਂ ਜਿਹੜੀਆਂ ਵਾ ਲੱਗੀਆਂ ਹੁੰਦੀਆਂ ਕਿ ਪੈਸੇ ਨੂੰ ਕਿਵੇਂ ਸੰਭਾਲਣਾ ਵਾ, ਕੋਈ ਚੁਰਾ ਨਾ ਲਵੇ, ਕੋਈ ਲੁੱਟ ਨਾ ਲਵੇ, ਕੋਈ ਠੱਗ ਨਾ ਲਵੇ, ਕਿਤੇ ਖੁੱਸ ਨਾ ਜਾਵੇ। ਉਹਨਾਂ ਨੂੰ ਵੀ ਨੀਂਦ ਦੀਆਂ ਗੋਲੀਆਂ ਕਈ ਵਾਰੀ ਖਾ ਕੇ ਜਿਹੜਾ ਵਾ ਚੰਗੇ ਚੰਗੇ ਸੋਫਿਆਂ ਤੇ ਵੀ ਜਿਹੜੀ ਨੀਂਦ ਨਹੀਂ ਆਉਂਦੀ, ਭਾਵੇਂ ਕਿੱਡੇ ਵੀ ਵਧੀਆ ਬੈੱਡ ਹੋਣ। ਤੇ ਜਿਹੜਾ ਗਰੀਬ ਆ, ਜਿਹੜਾ ਮਜ਼ਦੂਰ ਬੰਦਾ ਵਾ, ਕਹਿੰਦੇ ਜਿਸ ਗ੍ਰਹਿ ਥੋੜੀ ਸੋ ਫਿਰੇ ਭਰਮੰਤਾ ਥੋਰੀ। ਕਹਿੰਦੇ ਜਿਹਦੇ ਕੋਲ ਥੋੜ੍ਹਾ ਵਾ, ਯਾਨੀ ਕਿ ਗੁਜ਼ਾਰੇ ਜੋਗਾ ਨਹੀਂ ਹੈਗਾ, ਉਹ ਜਿਹੜਾ ਵਾ ਘੁੰਮਦਾ ਫਿਰਦਾ ਵਾ, ਭਟਕਦਾ ਫਿਰਦਾ ਵਾ ਰੋਜੀ ਦੇ ਖਾਤਰ। ਕਹਿਣ ਤੋਂ ਭਾਵ ਕਿ ਸਾਰਿਆਂ ਨੂੰ ਜਿਹੜੀਆਂ ਚਿੰਤਾਵਾਂ, ਟੈਨਸ਼ਨਾਂ ਲੱਗੀਆਂ ਵਾ, ਪਰ ਇਹ ਆ ਕਿ ਸੁਖੀ ਉਹੀ ਹੀ ਆ ਜਿਹਨੇ ਆਪਣੇ ਪਰਮਾਤਮਾ ਦਾ ਨਾਮ ਜਪਿਆ ਜਾਂ ਜਪਦਾ। ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਉਹੀ ਸੁਖੀ ਆ ਜਿਹੜਾ ਪਰਮਾਤਮਾ ਦੀ ਬਾਣੀ ਨੂੰ ਪੜ੍ਹਦਾ ਵਾ, ਸੱਚੇ ਨਾਮ ਨਾਲ ਜੁੜਦਾ, ਆਪਣੇ ਜੀਵਨ ਨੂੰ ਸਫਲ ਕਰਦਾ ਵਾ। ਸੋ ਅਸੀਂ ਚੰਗੇ ਇਨਸਾਨ ਬਣਨਾ ਵਾ, ਗੁਰਸਿੱਖ ਬਣਨਾ ਵਾ, ਗੁਰੂ ਵਾਲੇ ਬਣਨਾ ਵਾ, ਗੁਰੂ ਦੇ ਭਾਣੇ ਵਿੱਚ ਰਹਿ ਕੇ ਜੋ ਵੀ ਸਾਨੂੰ ਮਿਲਦਾ ਵਾ, ਉਹਨੂੰ ਸਬਰ ਸ਼ੁਕਰ ਦੇ ਨਾਲ ਖਾਣਾ ਵਾ। ਔਰ ਕਿਸੇ ਵੱਲ ਵੇਖ ਕੇ ਅਸੀਂ ਜਿਹੜਾ ਵਾ ਆਪਣੇ ਮਨ ਨੂੰ ਜਿਹੜਾ ਵਾ ਤਰਸਾਉਣਾ ਨਹੀਂ। ਰੁੱਖੀ ਸੁੱਕੀ ਖਾਈ ਕੇ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਈ ਜੀਓ। ਗੁਰੂ ਸਾਹਿਬਾਨ ਫਰਮਾਉਂਦੇ ਨੇ, ਬਾਬਾ ਫਰੀਦ ਜੀ, ਕਿ ਜਿਹੋ ਜਿਹੀ ਵੀ ਤੁਹਾਨੂੰ ਰੁੱਖੀ ਸੁੱਕੀ ਮਿਲਦੀ ਆ, ਉਹਨੂੰ ਖਾਓ ਪੀਓ ਤੇ ਖੁਸ਼ ਰਹੋ।
ਔਰ ਕਿਸੇ ਦੀ ਪਰਾਈ ਵੱਲ ਵੇਖ ਕੇ, ਚੋਪੜੀ ਵੱਲ ਵੇਖ ਕੇ ਆਪਣਾ ਜਿਹੜਾ ਵਾ ਦਿਲ ਨਾ ਤਰਸਾਓ। ਕਦੀ ਵੀ ਕਿਸੇ ਉੱਚੇ ਵੱਲ ਵੇਖ ਕੇ ਨਾ ਜੀਓ, ਆਪ ਤੋਂ ਨੀਵੇਂ ਵੱਲ ਵੇਖੋ ਕਿ ਸਾਡੇ ਤੋਂ ਨੀਵੇਂ ਜਿਹੜੇ ਉਹ ਵੀ ਜਿਹੜੇ ਆ ਆਪਣਾ ਜੀਵਨ ਬਸਰ ਕਰਦੇ ਆ। ਸੋ ਕਹਿਣ ਤੋਂ ਭਾਵ ਇਹ ਆ ਕਿ ਆਪਣੇ ਮਨ ਨੂੰ ਸਟੇਬਲ ਰੱਖਣਾ ਵਾ, ਜੋ ਰੱਬ ਨੇ ਦਿੱਤਾ ਬੜਾ ਕੁਛ ਆ। ਗੁਰੂ ਸਾਹਿਬਾਨ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਫਰਮਾਉਂਦੇ ਆ ਕਿ ਜਿਹ ਪ੍ਰਸਾਦ ਛਤੀ ਅੰਮ੍ਰਿਤ ਖਾਹੀ, ਉਹਦੀ ਕਿਰਪਾ ਦੇ ਨਾਲ ਸਾਨੂੰ ਬੜਾ ਕੁਛ ਮਿਲਦਾ। ਕਹਿੰਦੇ ਏਕ ਵੀ ਨਾ ਦੇ 10 ਵੀ ਹਿਰ ਲੇ ਤਾਂ ਉਹ ਮੂੜਾ ਕਹੋ ਕਹਾ ਕਰੇ। ਕਹਿੰਦੇ ਜੇਕਰ ਉਹ ਇੱਕ ਦੀ ਜਗ੍ਹਾ ਜਿਹੜਾ ਵਾ ਜੇ ਸਾਡੇ ਕੋਲ 10 ਹੋਰ ਲੈ ਲੇਗਾ, ਕਹਿਣ ਤੋਂ ਭਾਵ ਇਹ ਆ ਕਿ ਉਹ ਖੋਹ ਵੀ ਸਕਦਾ ਦੇ ਕੇ। ਉਹ ਸਮਰੱਥਾ ਵਾਲਾ ਵਾ, ਸ਼ਕਤੀਸ਼ਾਲੀ ਆ। ਸਾਨੂੰ ਅੱਖਾਂ ਦਿੱਤੀਆਂ ਵਾ, ਸਾਨੂੰ ਉਹਨੇ ਕੰਨ ਦਿੱਤੇ ਸੁਣਨ ਲਈ, ਸਾਨੂੰ ਪਰਿਵਾਰ ਦਿੱਤਾ ਵਾ। ਉਹਦਾ ਜੀ ਚਾਹੇ ਤੇ ਵਾਪਸ ਵੀ ਲੈ ਸਕਦਾ। ਇਸ ਕਰਕੇ ਪਰਮਾਤਮਾ ਤੇ ਕਦੀ ਕੋਈ ਗਿਲਾ ਨਹੀਂ ਕਰਨਾ। ਸ਼ੁਕਰ ਕਰਿਆ ਕਰੋ ਪਰਮਾਤਮਾ ਨੇ ਸੋਹਣਾ ਤੰਦਰੁਸਤ ਸਰੀਰ ਦਿੱਤਾ ਵਾ, ਪਰਿਵਾਰ ਦਿੱਤਾ, ਆਪਾਂ ਨੂੰ ਪਾਣੀ ਦਿੱਤਾ ਪੀਣ ਲਈ, ਹਵਾ ਦਿੱਤੀ ਆ ਮੁਫਤ, ਧਰਤੀ ਜਿਹੜੀ ਆ ਉਹ ਸਾਡੇ ਤੁਰਨ ਫਿਰਨ ਵਾਸਤੇ ਦਿੱਤੀ ਆ, ਧੁੱਪ ਜਿਹੜੀ ਸਾਨੂੰ ਮੁਫਤ ਮਿਲੀ ਆ, ਜਿੰਨੀ ਮਰਜ਼ੀ ਸੇਕ ਸਕਦੇ ਆ, ਕੱਪੜੇ ਸੁਕਾ ਸਕਦੇ ਆ, ਜੋ ਮਰਜ਼ੀ ਕਰ ਸਕਦੇ ਆ। ਇਹ ਜਿਹੜੀ ਕੁਦਰਤ ਆ ਨਾ ਸਾਡੀ, ਇਹ ਤੋਂ ਬਿਨਾਂ ਸਾਡਾ ਜੀਵਨ ਜਿਹੜਾ ਵਾ ਅਸੰਭਵ ਹੈ, ਯਾਨੀ ਕਿ ਅਸੀਂ ਜੀ ਨਹੀਂ ਸਕਦੇ। ਪਾਣੀ ਤੋਂ ਬਿਨਾਂ ਨਹੀਂ ਜੀ ਸਕਦੇ, ਹਵਾ ਤੋਂ ਬਿਨਾਂ ਨਹੀਂ ਜੀ ਸਕਦੇ, ਅੰਨ ਪਾਣੀ ਤੋਂ ਬਿਨਾਂ ਨਹੀਂ ਜੀ ਸਕਦੇ, ਕਹਿਣ ਤੋਂ ਭਾਵ ਭੋਜਨ ਤੋਂ ਬਿਨਾਂ ਨਹੀਂ ਜੀ ਸਕਦੇ, ਧੁੱਪ ਤੋਂ ਬਿਨਾਂ ਵੀ ਨਹੀਂ ਜੀ ਸਕਦੇ। ਇਹ ਜਿਹੜੀਆਂ ਵਾ ਕੁਦਰਤੀ ਦਾਤਾਂ ਸਾਨੂੰ ਮਿਲੀਆਂ ਤੇ ਜਿਹੜਾ ਜੀਵਨ ਹੈ ਇਹ ਵੀ ਕੁਦਰਤੀ ਆ। ਅਸੀਂ ਆਪਣੀ ਮਰਜ਼ੀ ਨਾਲ ਨਾ ਆਏ ਆ ਤੇ ਨਾ ਅਸੀਂ ਆਪਣੀ ਮਰਜ਼ੀ ਨਾਲ ਇੱਥੋਂ ਜਾ ਸਕਦੇ ਹਾਂ। ਕੁਦਰਤ ਦੇ ਭਾਣੇ ਨੂੰ ਮੰਨਣਾ ਵਾ। ਕਹਿਣ ਤੋਂ ਭਾਵ ਇਹ ਆ ਕਿ ਜਦੋਂ ਕੋਈ ਮਨੁੱਖ ਦੁਨੀਆ ਤੇ ਆਇਆ, ਉਹਨੂੰ ਥੋੜ੍ਹਾ ਪਤਾ ਸੀਗਾ ਕਿ ਮੈਂ ਦੁਨੀਆ ਤੇ ਆਉਣਾ। ਠੀਕ ਆ, ਸਾਡੇ ਮਾਂ ਪਿਓ ਨੂੰ ਜਾਂ ਦੂਜਿਆਂ ਨੂੰ ਪਤਾ ਹੋ ਸਕਦਾ ਵਾ ਕਿ ਗੁਸਤਾਖੀ ਮਾਫ ਕਰਨਾ ਕਿ ਪ੍ਰੈਗਨੈਂਟ ਆ ਜਾਂ ਬੱਚਾ ਹੋਣ ਵਾਲਾ ਵਾ, ਪਰ ਸਾਨੂੰ ਥੋੜ੍ਹਾ ਉਸ ਵੇਲੇ ਪਤਾ ਹੁੰਦਾ ਕਿ ਅਸੀਂ ਹੋਣਾ। ਕਹਿਣ ਤੋਂ ਭਾਵ ਕਿ ਪਰਮੇਸ਼ਰ ਦੇ ਹੀ ਅਸੀਂ ਭੇਜੇ ਹੋਏ ਇਨਸਾਨ ਆ, ਪਰਮਾਤਮਾ ਦੇ। ਆਪਣਾ ਜੀਵਨ ਚੱਕਰ ਜਿੰਨਾ ਚਿਰ ਸਾਨੂੰ ਮਿਲਿਆ ਵਾ, ਇਹ ਸਵਾਸਾਂ ਰੂਪੀ ਪੂੰਜੀ, ਇਹਨੂੰ ਸੁਚੱਜੇ ਢੰਗ ਨਾਲ ਅਸੀਂ ਬਸਰ ਕਰਨਾ ਵਾ, ਸੋਹਣਾ ਜੀਵਨ ਬਸਰ ਕਰਨਾ, ਪਰਮਾਤਮਾ ਦਾ ਨਾਮ ਜਪਣਾ ਵਾ, ਸਰਬੱਤ ਦਾ ਭਲਾ ਮੰਗਣਾ ਵਾ। ਈਰਖਾ, ਵੈਰ, ਵਿਰੋਧ, ਜਿੰਨੇ ਕੁਛ ਮਨ ਦੇ ਵਿੱਚ ਜਿਹੜੀਆਂ ਬੇਕਾਰ ਦੀਆਂ ਜਿਹੜੀਆਂ ਟੈਨਸ਼ਨਾਂ, ਕਿਸੇ ਵੱਲ ਵੇਖ ਕੇ ਸੜਨਾ, ਕਿਸੇ ਵੱਲ ਵੇਖ ਕੇ ਕਈ ਜਿਹੜੇ ਆ, ਕਿਸੇ ਦੀ ਜੇਕਰ ਖੁਸ਼ੀ ਕਿਸੇ ਘਰ ਆਉਂਦੀ ਆ ਤੇ ਆਪਣੇ ਪਰਮਾਤਮਾ ਅੱਗੇ ਵੀ ਅਰਦਾਸ ਕਰਿਆ ਕਰੋ ਕਿ ਗੁਰੂ ਮਹਾਰਾਜ ਇਹਨੂੰ ਦਿੱਤਾ ਤੇ ਸਾਨੂੰ ਵੀ ਦਈਂ। ਇਹ ਨਾ ਹੋਵੇ ਕਿ ਇਹਨੂੰ ਨਾ ਦਈਂ ਤੇ ਸਾਨੂੰ ਦਈਂ, ਇਹ ਨਹੀਂ ਕਹਿਣਾ। ਕਹਿਣ ਤੋਂ ਭਾਵ ਕਿ ਪਰਮਾਤਮਾ ਸਭ ਨੂੰ ਦੇ। ਇਸੇ ਕਰਕੇ ਕਿਹਾ ਗਿਆ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਇੰਨੀਆਂ ਕੁ ਵਿਚਾਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ, ਤੁਸੀਂ ਖੁਸ਼ ਰਿਹਾ ਕਰੋ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਆਪਣੇ ਜੀਵਨ ਨੂੰ ਜਿਹੜਾ ਵਾ ਕਦੀ ਵੀ ਇਹ ਨਹੀਂ ਕਹਿਣਾ ਕਿ ਮੈਂ ਕਿਸੇ ਨਾਲੋਂ ਘੱਟ ਆ, ਰੱਬ ਨੇ ਮੈਨੂੰ ਆਹ ਨਹੀਂ ਦਿੱਤਾ ਜਾਂ ਉਹ ਨਹੀਂ ਦਿੱਤਾ ਜਾਂ ਮੈਂ ਸੋਹਣਾ ਨਹੀਂ ਆ। ਜਿਹੋ ਜਿਹੇ ਵੀ ਹੈਗੇ ਆ, ਜੋ ਦਿੱਤਾ ਰੱਬ ਨੇ ਬਹੁਤ ਕੁਛ ਆ। ਨਾ ਜਿਹੜਾ ਬੰਦਾ ਕਦੀ ਨਹੀਂ ਰੱਜਦਾ, ਭਾਵੇਂ ਜਿੱਡਾ ਮਰਜ਼ੀ ਅਮੀਰ ਹੋਵੇ, ਉਹਦੀ ਤ੍ਰਿਸ਼ਨਾ ਵੱਧਦੀ ਜਾਂਦੀ ਹੈ। ਅੱਗੇ ਵੀ ਆਪਾਂ ਗੱਲਾਂ ਕੀਤੀਆਂ ਕਿ ਕਈ ਜਿਹੜੀਆਂ ਨਾ ਕੋਈ ਪੈਸੇ ਨਾਲ ਰੱਜ ਸਕਦਾ, ਨਾ ਕੋਈ ਚੀਜ਼ਾਂ ਨਾਲ ਰੱਜ ਸਕਦਾ ਵਾ। ਕਹਿਣ ਤੋਂ ਭਾਵ ਕਿ ਜਿਹੜਾ ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ।
ਸੰਤੋਖ ਤੋਂ ਬਿਨਾਂ, ਸਬਰ ਤੋਂ ਬਿਨਾਂ ਕੋਈ ਬੰਦਾ ਰੱਜ ਨਹੀਂ ਸਕਦਾ। ਤੇ ਇਹ ਜਿਹੜਾ ਸਾਰਾ ਸੁਪਨੇ ਦੇ ਨਿਆਈਂ ਆ, ਕਹਿਣ ਤੋਂ ਭਾਵ ਕਿ ਮਰਨ ਵੇਲੇ ਕਿਸੇ ਨੇ ਨਾਲ ਨਹੀਂ ਕੁਝ ਵੀ ਖੜਨਾ। ਇੱਥੋਂ ਤੱਕ ਕਿ ਜਿਹੜਾ ਤਨ ਆ, ਜਿਹੜਾ ਸਰੀਰ ਆ, ਇਹ ਵੀ ਇੱਥੇ ਹੀ ਰਹਿ ਜਾਣਾ। ਇਸ ਕਰਕੇ ਕਦੀ ਵੀ ਆਪਣੇ ਆਪ ਨੂੰ ਜਿਹੜਾ ਵਾ ਝੂਰਨਾ ਨਹੀਂ, ਇਨਫੀਰੀਅਰਟੀ ਜਾਂ ਹੀਣ ਭਾਵਨਾ ਨਹੀਂ ਪੈਦਾ ਕਰਨੀ ਆਪਣੇ ਮਨ 'ਚ। ਪ੍ਰਭ ਕੇ ਸਿਮਰਨ ਕਬਹੂ ਨਾ ਝੂਰੇ, ਪ੍ਰਭ ਕੇ ਸਿਮਰਨ ਹਰ ਗੁਣ ਪੂਰੇ। ਕਈ ਜਿਹੜੇ ਆ ਸਤਸੰਗੀ ਜਿਹੜੇ ਆ ਜਾਂ ਜਿਹੜੇ ਮੇਰੇ ਦੋਸਤ ਮਿੱਤਰ ਭੈਣ ਭਰਾ ਜਿਹੜੇ ਕਈ ਵਾਰੀ ਆਪਣੀ ਜਿਹੜੀ ਆ ਕਈਆਂ ਦੀ ਹਾਈਟ ਘੱਟ ਹੁੰਦੀ ਆ ਜਾਂ ਕਈ ਵਾਰੀ ਕਈਆਂ ਦਾ ਜਿਹੜਾ ਰੰਗ ਆ ਉਹ ਸਾਂਵਲਾ ਹੁੰਦਾ, ਜਾਂ ਜਿਹੋ ਜਿਹੇ ਵੀ ਆਪਾਂ ਨੂੰ ਪਰਮਾਤਮਾ ਨੇ ਨਕਸ਼ ਬਖਸ਼ੇ ਆ ਨਾ, ਆਪਾਂ ਨੂੰ ਸਰੀਰ ਬਖਸ਼ਿਆ ਵਾ, ਜਿਹੜੀ ਦੇਹ ਬਖਸ਼ੀ ਬੜੀ ਸੋਹਣੀ ਆ। ਕਦੀ ਵੀ ਆਪਣੇ ਆਪ ਨੂੰ ਜਿਹੜਾ ਵਾ ਇਹ ਨਹੀਂ ਕਹਿਣਾ ਕਿ ਮੈਂ ਕਿਸੇ ਨਾਲੋਂ ਘੱਟ ਹੈ, ਤੇ ਆਪਣੇ ਆਪ ਦਾ ਹੰਕਾਰ ਵੀ ਨਹੀਂ ਕਰਨਾ ਕਿ ਮੈਂ ਕਿਸੇ ਨਾਲੋਂ ਸੋਹਣਾ ਵਾਂ। ਕਹਿਣ ਤੋਂ ਭਾਵ ਹੈ ਕਿ ਜੋ ਦਿੱਤਾ ਰੱਬ ਨੇ ਉਹਦਾ ਬਹੁਤ ਬਹੁਤ ਧੰਨਵਾਦ ਕਰਿਆ ਕਰੋ, ਸ਼ੁਕਰ ਕਰਿਆ ਕਰੋ ਅੱਲਾ ਦਾ, ਪਰਮੇਸ਼ਰ ਦਾ, ਵਾਹਿਗੁਰੂ ਦਾ, ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੋ ਦਿੱਤਾ ਬੜਾ ਕੁਛ ਹੈ, ਤੰਦਰੁਸਤੀ ਬਖਸ਼ ਬਸ। ਤੇ ਨਾਮ ਸਿਮਰਨ ਜਿਹੜਾ ਕਰਦੇ ਰਿਹਾ ਕਰੀਏ। ਤੇ Gurshabad vichar channel ਜਿਹੜਾ ਨਾ, ਇਹਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜਦੋਂ ਵੀ ਆਪਾਂ ਵੀਡੀਓ ਪਾਉਂਦੇ, ਸਿਰਫ ਆਪਾਂ ਜਿੱਥੇ ਨਾਮ ਬਾਣੀ ਨਾਲ ਜੋੜਨ ਲਈ ਕਹਿੰਦੇ ਆ ਨਾ, ਉੱਥੇ ਨਾਲ ਨਾਲ ਜਿਹੜੀ ਆ ਇੱਕ ਚੰਗਾ ਇਨਸਾਨ ਬਣਨ ਵਾਸਤੇ, ਚੰਗਾ ਜੀਵਨ ਜਿਊਣ ਵਾਸਤੇ ਜਿਹੜੀਆਂ ਆਪ ਜੀ ਦੇ ਨਾਲ ਜਿਹੜੀਆਂ ਵਾ ਨਾ ਵਿਚਾਰਾਂ ਸਾਂਝੀਆਂ ਕਰਦੇ ਰਹਿੰਦੇ ਆ। ਕਿਉਂਕਿ ਵੇਖੋ ਜਿਹੜਾ ਉਪਰਾਲਾ ਜਿਹੜਾ ਸਾਡਾ ਆਪਣਾ ਜਿਹੜਾ ਵਾ Gurshabad vichar channel ਦਾ, ਕਹਿਣ ਤੋਂ ਭਾਵ ਇਹ ਆ ਕਿ ਇਹਦੇ ਵਿੱਚ ਇਹੋ ਹੀ ਆ ਕਿ ਆਪਾਂ ਜਿਹੜੇ ਸਾਰੇ ਰਲ ਮਿਲ ਕੇ ਰਹੀਏ, ਉਸ ਪਰਮੇਸ਼ਰ ਦੇ ਬੰਦੇ ਆ। ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਸਾਰੇ ਜਾਣੇ ਇੱਕੋ ਹੀ ਆ, ਸਾਰਿਆਂ ਵਿੱਚ ਇੱਕੋ ਜਿਹਾ ਲਹੂ ਆ। ਠੀਕ ਹੈ ਕਿ ਗਰੁੱਪ ਵੱਖੋ ਵੱਖਰੇ ਹੋ ਸਕਦੇ, ABC ਜਿਹੜੇ ਮਤਲਬ ਹੁੰਦੇ ਆ, ਪਰ ਖੂਨ ਸਾਰਿਆਂ 'ਚ ਲਾਲ ਰੰਗ ਦਾ ਹੀ ਆ। ਸਾਰੇ ਹੀ ਹੱਡ ਮਾਸ ਦੇ ਬਣੇ। ਅੱਗੇ ਵੀ ਦੱਸਿਆ, ਭਾਵੇਂ ਕੋਈ ਕਿੱਡਾ ਵੀ ਵੱਡਾ ਜਿਹੜਾ ਵਾ ਕੋਈ ਰਾਜਾ ਵਾ ਤੇ ਭਾਵੇਂ ਭਿਖਾਰੀ ਆ, ਸਾਰੇ ਜਿਹੜੇ ਆ ਪਰਮੇਸ਼ਰ ਵੱਲੋਂ ਇੱਕੋ ਜਿਹੇ ਬਣਾਏ ਗਏ ਆ। ਠੀਕ ਹੈ ਕਿ ਦੁਨਿਆਵੀ ਧਨ ਦੌਲਤ ਘੱਟ ਵੱਧ ਹੋ ਸਕਦੀ ਆ, ਪਰ ਜਿਹੜਾ ਪਰਮਾਤਮਾ ਵੱਲੋਂ ਜਿਹੜਾ ਵਾ ਆਪਾਂ ਨੂੰ ਜਿਹੜਾ ਸਰੀਰ ਆ, ਉਹ ਸਾਰਿਆਂ ਨੂੰ ਜਿਹੜਾ ਵਾ, ਜਿਹੜੇ ਵੱਡੇ ਵੱਡੇ ਰਾਜੇ ਮਹਾਰਾਜੇ ਆ, ਉਹ ਵੀ ਜਿਹੜੇ ਆ ਉਹ ਵੀ ਹੱਡ ਮਾਸ ਦੇ ਹੀ ਬਣੇ ਸੀ ਤੇ ਜਾਂ ਬਣੇ ਆ, ਤੇ ਅਸੀਂ ਵੀ ਹੱਡ ਮਾਸ ਦੇ ਪੁਤਲੇ ਬਣੇ ਆ। ਗੁਰਬਾਣੀ ਵਿੱਚ ਕਿਹਾ ਵਾ ਕਿ ਇਹ ਰਕਤ ਬਿੰਦੂ ਕਾ ਜਿਹੜਾ ਵਾ ਨਾ ਦਾਰਾ ਵਾ, ਇਹ ਪੰਖੀ ਬਚੇ ਵਿਚਾਰ। ਮਤਲਬ ਕਹਿਣ ਤੋਂ ਭਾਵ ਇਹ ਆ ਕਿ ਕਿਸੇ ਕਿਸਮ ਦੀ ਕੋਈ ਵੀ ਜਿਹੜੀ ਆ ਆਪਣੇ ਮਨ ਦੇ ਵਿੱਚ ਹੀਣ ਭਾਵਨਾ ਨਹੀਂ ਲਿਆਉਣੀ। ਸਾਡਾ ਸਭ ਕੰਮ ਜਿਹੜਾ ਦਾ ਮੋਟੀਵੇਸ਼ਨ ਕਰਨਾ, ਆਪ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਵਾ। ਔਰ ਇੰਨੀਆਂ ਕੁ ਵਿਚਾਰਾਂ ਜਿਹੜੀਆਂ ਵਾ ਆਪ ਜੀ ਨਾਲ ਸਾਂਝੀਆਂ ਕੀਤੀਆਂ ਵਾ। ਔਰ ਸਹਿਜ ਪਾਠ ਦਾ ਜਿਹੜਾ ਵਾ ਉਹ ਵੀ ਤੁਸੀਂ ਆਨੰਦ ਮਾਣਿਆ ਵਾ, ਬੜੇ ਹੀ ਆਰਾਮ ਦੇ ਨਾਲ ਆਪਾਂ ਪਾਠ ਕੀਤਾ ਵਾ। ਬੇਸ਼ੱਕ ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਕਮੀਆਂ ਜਿਹੜੀਆਂ ਰਹਿ ਜਾਂਦੀਆਂ ਇਨਸਾਨ ਕੋਲੋਂ, ਕਈ ਵਾਰੀ ਜਿਹੜਾ ਵਾ ਸਰੀਰ ਵੀ ਕਈ ਵਾਰੀ ਨਹੀਂ ਠੀਕ ਹੁੰਦਾ ਚੰਗੀ ਤਰ੍ਹਾਂ, ਕਈ ਵਾਰੀ ਜਿਹੜੀਆਂ ਵਾ ਕੋਈ ਜਦੋਂ ਸਰੀਰਕ ਤੌਰ ਤੇ ਨਾ ਠੀਕ ਹੋਈਏ ਕਈ ਵਾਰ, ਜਾਂ ਕਈ ਵਾਰੀ ਜਿਹੜਾ ਵਾ ਕੋਈ ਐਟਮੋਸਫੀਅਰ ਨਾ ਸਹੀ ਹੋਵੇ ਤੇ ਜਿਹੜਾ ਵਾ ਕਈ ਵਾਰੀ ਜਿਹੜੀ ਆ ਕੋਈ ਗਲਤੀ ਵੀ ਹੋ ਜਾਂਦੀ ਹੈ। ਕਈ ਵਾਰੀ ਕੋਈ ਪੜ੍ਹਨ ਦੇ ਵਿੱਚ ਵੀ ਜਿਹੜਾ ਬੰਦਾ ਜਿਹੜਾ ਭਗਵਾਨ ਤੇ ਹੈਗਾ ਨਹੀਂ, ਇਨਸਾਨ ਹੀ ਆਪਾਂ, ਪਰਮਾਤਮਾ ਤੇ ਇੱਕੋ ਹੀ ਆ, ਉਹ ਨਹੀਂ ਗਲਤੀ ਕਰਦਾ, ਬਾਕੀ ਸਾਰੇ ਗਲਤੀ ਕਰਦੇ ਆ। ਖਿਨ ਖਿਨ ਭੁੱਲਣਹਾਰ, ਪੈਰ ਪੈਰ ਤੇ ਸਾਡੇ ਕੋਲ ਗਲਤੀਆਂ ਹੋ ਜਾਂਦੀਆਂ।
ਤੇ ਜਿਹੜਾ ਪਰਮਾਤਮਾ ਵਾ ਉਹ ਨਹੀਂ ਗਲਤੀ ਕਰਦਾ, ਉਹ ਭੁੱਲ ਗੁਰੂ ਕਰਤਾਰ ਆ। ਇਸ ਕਰਕੇ ਉਹਦੇ ਅਗਾੜੀ ਅਰਦਾਸ ਬੇਨਤੀ ਕਰੀਏ, ਬਾਕੀ ਗਲਤੀਆਂ ਜਿਹੜੀਆਂ ਵਾ ਉਹਨਾਂ ਨੂੰ ਸੁਧਾਰੀਏ, ਜੀਵਨ ਵਿੱਚ ਘੱਟ ਤੋਂ ਘੱਟ ਗਲਤੀਆਂ ਕਰੀਏ। ਪਹਿਲੀ ਤੇ ਗੱਲ ਕਰੀਏ ਨਾ, ਜੇਕਰ ਹੋ ਵੀ ਜਾਂਦੀ ਉਹ ਅਣਜਾਣੇ 'ਚ ਹੋ ਜੇ ਤੇ ਹੋ ਜੇ, ਜਾਣ ਬੁੱਝ ਕੇ ਨਾ ਕੋਈ ਗਲਤੀ ਕਰੀਏ। ਇੰਨੀਆਂ ਕੁ ਵਿਚਾਰਾਂ ਦੇ ਨਾਲ ਜਿਹੜੀ ਆ ਆਪਾਂ ਅੱਜ ਜਿਹੜੀ ਆ ਉਹ ਸਮਾਪਤੀ ਕਰੀਏ। ਔਰ ਫੇਰ ਦਾਸ ਇੱਕ ਵਾਰੀ ਕਹਿੰਦਾ ਵਾ ਕਿ ਹੋਈਆਂ ਭੁੱਲਾਂ ਚੁੱਕਾਂ ਦੀ ਜਿਹੜੀ ਮਾਫੀ, ਤੇ ਸਾਰੇ ਜਾਣੇ ਜਿਹੜੇ Gurshabad vichar channel ਨੂੰ ਸਬਸਕ੍ਰਾਈਬ ਜਿਹਨਾਂ ਨਹੀਂ ਕੀਤਾ ਕਰੋ, ਤੇ ਲਾਈਕ ਕਮੈਂਟ ਜਿਹੜਾ ਵਾ ਕਰਿਆ ਕਰੋ, ਵਾਹਿਗੁਰੂ ਲਿਖਣਾ ਨਾ ਭੁੱਲਿਆ ਕਰੋ, ਕਿਉਂਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਆਪਾਂ ਜਿਹੜੇ ਸਾਹ ਲੈਣ ਡਏ ਇਸ ਦੁਨੀਆ ਤੇ, ਉਹੀ ਆਪਣੀ ਮੱਤ ਪਤ ਦਾ ਰਾਖਾ ਵਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।